ਹਾਂਜੀ ਲੋਕੋ ਜੀ, ਸਤਿ ਸ੍ਰੀ ਅਕਾਲ। ਮੈਂ Aman Cyprus ਤੋਂ। ਜਿੱਦਾਂ ਤੁਹਾਨੂੰ ਦੱਸਿਆ ਕਿ ਮੈਂ ਗੋਰਿਆਂ ਦੀ ਫੈਮਿਲੀ 'ਚ ਕੰਮ ਕਰਦੀ ਹਾਂ, ਮੇਰੇ ਕੋਲ ਸਾਈਪਰਸ ਦਾ ਵਰਕ ਪਰਮਿਟ ਵੀਜ਼ਾ ਹੈਗਾ। ਰੋਜ਼ ਦੀ ਤਰ੍ਹਾਂ ਜਿੱਦਾਂ ਮੈਂ ਤੁਹਾਨੂੰ ਦੱਸਦੀ ਹਾਂ ਕੀ ਬਣਾਉਣਾ, ਅੱਜ ਫਾਜੀ ਬਣਾਉਣੀ ਹੈਗੀ ਆ ਤੇ ਬਸ ਇਹੀ ਕੁਛ ਹੁੰਦਾ ਆ। ਗੋਰੇ ਵੀ ਜ਼ਿਆਦਾ ਕਿਤੇ ਅਲੀਸ਼ਾਨ ਖਾਣਾ ਨਹੀਂ ਖਾਂਦੇ ਹੈਗੇ, ਸਿੰਪਲ। ਇਹਨਾਂ ਦੀ ਲਾਈਫ ਬਿਲਕੁਲ ਸਿੰਪਲ ਹੁੰਦੀ ਆ, ਇਹ ਸਿੰਪਲ ਖਾਣਾ ਹੀ ਖਾਂਦੇ ਆ ਤੇ ਲਾਈਫ ਇਹਨਾਂ ਦੀ ਹੈਪੀ ਆ, ਠੀਕ ਹੈ। ਸਾਰੇ ਪਾਸੇ ਇਹਨਾਂ ਦੀ ਲਾਈਫ ਸਿੰਪਲ ਹੈਗੀ ਆ, ਅੱਛਾ ਆ, ਠੀਕ ਆ। ਤੇ ਕਈ ਲੋਕਾਂ ਦੇ ਕਮੈਂਟ ਆ ਜਾਂਦੇ, ਪਹਿਲਾਂ ਤਾਂ ਮੈਂ ਕਮੈਂਟਾਂ ਵੱਲ ਧਿਆਨ ਨਹੀਂ ਦਿੰਦੀ, ਮੈਂ ਡਿਲੀਟ ਕਰ ਦਿੰਦੀ ਹਾਂ ਨਾਲ ਨਾਲ ਜਦੋਂ ਵੀ ਕੋਈ ਕਮੈਂਟ ਆਉਂਦਾ, ਠੀਕ ਹੈ। ਕਿਉਂਕਿ ਇਹ ਲੋਕੀ ਕਹਿੰਦੇ ਤੁਸੀਂ ਬਾਹਰ ਜਾ ਕੇ ਵੀਡੀਓ ਦੇਖੋ। ਮੈਂ ਬਾਹਰ ਜਾ ਕੇ ਵੀਡੀਓ ਸ਼ੂਟ, ਮੇਰੇ ਕੋਲ ਟਾਈਮ ਹੈ ਨਹੀਂਗਾ। ਮੈਂ 7 ਦਿਨ ਕੰਮ ਕਰਦੀ, ਤੁਹਾਨੂੰ ਪਤਾ ਆ, ਠੀਕ ਹੈ। 7 ਦਿਨ ਮੈਂ ਕੰਮ ਕਰਦੀ ਹਾਂ, ਤਾਂ ਕਰਕੇ ਮੈਂ ਬਣਾ ਨਹੀਂ ਸਕਦੀ ਵੀਡੀਓ ਬਾਹਰ ਜਾ ਕੇ। ਨਾਲੇ ਇੱਥੇ ਲੋਕ ਕਈ ਵੇਲੇ ਤਾਂ ਛੁੱਟੀ ਹੁੰਦੀ ਆ, ਕਈ ਵੇਲੇ ਤਾਂ ਮੈਂ ਬਣਾਉਣੀ ਹੁੰਦੀ ਆ, ਪਰ ਇੱਥੇ ਸ਼ਰਮ ਆਉਂਦੀ ਰਹਿੰਦੀ ਆ ਮੈਨੂੰ ਤਾਂ, ਕਿਉਂਕਿ ਜਿਹੜੇ ਲੋਕ ਗੋਰੇ ਆ ਨਾ, ਉਹ ਗਾਲਾਂ ਕੱਢਦੇ ਆ ਜਾਂ ਅਸੀਂ ਕੈਮਰਾ ਚੱਕਦੇ ਆ, ਇੱਦਾਂ ਇੱਦਾਂ ਕਰ ਵੀਡੀਓ ਬਣਾਉਂਦੇ ਆ, ਠੀਕ ਹੈ। ਇੱਥੇ ਆਪਣੀ ਕੰਟਰੀ ਨਹੀਂ ਹੈਗੀ ਕਿ ਜਦੋਂ ਦੇਖਿਆ ਜਿੱਥੇ ਮਰਜ਼ੀ ਨਾਚ ਕਰਨ ਲੱਗ ਪਓ ਰਸਤਿਆਂ ਗੋਰੀਆਂ 'ਚ, ਹੈ ਨਾ। ਸੋ ਇਸ ਕੰਟਰੀ ਦਾ ਰੂਲ ਹੈ। ਸੋ ਆਪਾਂ ਤਾਂ ਗੋਰਿਆਂ ਕੋਲੋਂ ਗਾਲਾਂ ਭਾਈ ਖਾਂਦੇ ਨਹੀਂ ਹੈਗੇ, ਠੀਕ ਹੈ, ਸੋਰੀ। ਤਾਂ ਆਪਾਂ ਤਾਂ ਆਪਣੇ ਘਰ 'ਚ ਇੱਥੇ ਜਿੱਦਾਂ ਦੀਆਂ ਵੀਡੀਓ ਬਣਦੀਆਂ ਆ, ਇੱਕ ਸ਼ੌਂਕ ਦੇ ਲਈ ਮੈਂ ਬਣਾ ਦਿੰਦੀ ਹਾਂ, ਠੀਕ ਹੈ। ਸੋ ਚਲੋ ਲੋਕੋ ਜੀ, ਫਿਰ ਆਪਾਂ ਦੱਸਦੇ ਹਾਂ ਕੀ ਬਣਾਉਣਾ ਆ, ਠੀਕ ਹੈ। ਮੈਂ ਤੁਹਾਨੂੰ
ਤੇ ਅੱਜ ਬਣਾਉਣੀ ਹੈਗੀ ਆ ਫਾਜੀ ਅਗੇਨ, ਕਿਉਂਕਿ ਤੁਹਾਨੂੰ ਦੱਸਿਆ ਕਿ ਗੋਰੇ ਵੀ ਬਿਲਕੁਲ ਸਿੰਪਲ ਖਾਣਾ ਖਾਂਦੇ ਆ ਤੇ ਬਿਲਕੁਲ ਸਿੰਪਲ ਹੈਗਾ ਆ।
ਕੰਟਰੀ ਜਿਹੜੀ ਸਾਈਪਰਸ ਕੰਟਰੀ ਹੈਗੀ ਆ, ਉਹ ਬਿਲਕੁਲ ਸਿੰਪਲ ਹੈ, ਬਿਲਕੁਲ ਸਿੰਪਲ ਹੈਗੀ ਆ। ਇੱਥੇ ਦੇ ਲੋਕ ਵੀ ਬਿਲਕੁਲ ਸਿੰਪਲ ਹੈਗੇ ਆ, ਫੂਡ ਵੀ ਸਿੰਪਲ ਹੈਗੇ ਆ, ਬਿਲਕੁਲ ਐਨੇ ਫੈਸ਼ਨ ਲੈਵਲ ਨਹੀਂ ਹੈਗੀ, ਬਿਲਕੁਲ ਸਿੰਪਲ ਕੰਟਰੀ ਆ, ਪੀਸਫੁਲ ਕੰਟਰੀ ਆ। ਸਾਰੇ ਲੋਕੀ ਸਵੇਰੇ ਸਵੇਰੇ ਆਪਣੇ ਕੰਮਾਂ ਨੂੰ ਨਿਕਲ ਜਾਂਦੇ। ਬਹੁਤ ਕੰਟਰੀ ਅੱਛੀ ਆ, ਸਾਰੇ ਲੋਕੀ ਮਤਲਬ ਬਹੁਤ ਮਿਹਨਤੀ ਆ ਇੱਥੇ ਦੇ। ਠੀਕ ਹੈ ਲੋਕੋ ਜੀ, ਅੱਜ ਦੇ ਲਈ ਬਸ ਇੰਨਾ ਕੁ ਹੀ, ਠੀਕ ਹੈ। ਕੱਲ੍ਹ ਮਿਲਦੇ ਹਾਂ। ਪਲੀਜ਼ ਮੇਰੇ ਚੈਨਲ ਲਾਈਕ ਐਂਡ ਸਬਸਕ੍ਰਾਈਬ ਕਰ ਦਿਓ। ਜਦ ਤੱਕ ਬਾਏ ਬਾਏ।